ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਨਥਾਣਾ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਇਹਨੂੰ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਆਪਣਾ ਜੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਬਾਈ ਜੀ, ਆਪਣਾ ਘਰ ਦੇ ਨੇੜੇ ਬੱਸ ਸਟੈਂਡ ਹੈ।
ਠੀਕ ਹੈ ਜੀ।
ਨੇੜੇ ਬੱਸ ਸਟੈਂਡ।
ਬੱਸ ਨੇੜੇ ਬੱਸ ਸਟੈਂਡ ਆ ਬਾਈ ਦੇ ਘਰ ਦੇ ਨੇੜੇ। ਤੇ ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ, ਹਮੇਸ਼ਾ ਬਾਈ ਕੋਲ 3 ਤੋਂ 4 ਪਸ਼ੂ ਅਵੇਲੇਬਲ ਹੁੰਦੇ ਹੀ ਆ ਜੇ ਕਿਸੇ ਭਰਾ ਨੇ ਲੈਣੇ ਹੋਣ। ਤੇ ਅੱਜ ਬਾਈ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲ ਤਿੰਨ ਨਗ ਵਿਕਾਊ ਜੀ।
ਅੱਜ ਆਪਣੇ ਕੋਲ 3 ਨਗ ਵਿਕਾਊ ਆ। ਹਾਂਜੀ, ਦੱਸੋ ਕੱਲੇ ਕੱਲੇ ਪਸ਼ੂ ਦੀ ਕੀ ਡਿਟੇਲ?
ਆਹ ਬਾਈ ਜੀ, ਆਹ ਗਾਂ ਜੀ ਦੂਜੇ ਸੂਏ ਸੂਣਾ ਜੀ ਹਜੇ।
ਦੂਜੇ ਸੂਏ ਸੂਣਾ ਜੀ?
ਹਾਂਜੀ, ਦੂਜੇ ਸੂਏ ਹਜੇ ਹਫ਼ਤੇ ਦੀ ਕੱਚੀ ਆ ਤਕਰੀਬਨ।
ਠੀਕ ਹੈ। ਠੀਕ ਹੋ ਜੀ, ਠੀਕ ਹੋ ਜੀ।
ਤੇ ਪਹਿਲੇ ਸੂਏ ਜੀ ਇਹਨੇ 25 ਲੀਟਰ ਦੁੱਧ ਕੱਢਿਆ ਜੀ।
ਪਹਿਲੇ ਸੂਏ 25 ਲੀਟਰ ਦੁੱਧ ਕੱਢਿਆ, ਇਸ ਟਾਈਮ ਹਫਤੇ ਦੀ ਕੱਚੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਹਵਾਨਾ। ਮਾੜਾ ਤੋਰਾ ਵਿਖਾ ਦੇ ਵੀਰੇ। ਕ੍ਰੋਸ 'ਚ ਆ ਵੀਰੇ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ, ਤੁਸੀਂ ਦੇਖ ਹੀ ਸਕਦੇ ਹੋ ਸਕਰੀਨ ਤੇ। ਹਫਤੇ ਦੀ ਕੱਚੀ ਹੈ ਵੀਰੇ, ਪਹਿਲੇ ਸੂਏ 25 ਲੀਟਰ ਦੁੱਧ ਕੱਢਿਆ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ, ਹਵਾਨਾ ਬਹੁਤ ਵਧੀਆ ਬਾਈ, ਪਿੱਠ ਪੁੜੇ ਦੀ ਚੰਗੀ ਆ, ਕ੍ਰੋਸ 'ਚ ਆ ਵੀਰੇ, ਦੇਖ ਹੀ ਸਕਦੇ ਹੋ। ਹਮੇਸ਼ਾ ਪਸ਼ੂ ਬਾਈ ਕੋਲ ਚੰਗਾ ਪਸ਼ੂ ਹੁੰਦਾ ਤੇ ਵਧੀਆ ਰੇਟ ਵਾਲਾ ਪਸ਼ੂ ਹੁੰਦਾ ਬਾਈ ਕੋਲੇ। ਤੇ ਬਾਈ ਜੀ, ਕੀ ਪ੍ਰਾਈਸ ਕਰਦੇ ਆਪਾਂ ਇਹਦਾ ਜੀ?
ਬਾਈ ਜੀ, ਇਹਦਾ ਪ੍ਰਾਈਸ 62,000 ਰੁਪਏ।
ਮੁੱਲ 62,000।
28 ਲੀਟਰ ਦੁੱਧ ਕੱਢੂਗੀ ਪੂਰਾ।
ਠੀਕ ਹੋ ਜੀ। ਡਿਮਾਂਡ ਬਾਈ ਦੀ 68,000, 62,000 ਰੁਪਇਆ ਬਾਈ ਡਿਮਾਂਡ ਕਰਦੇ ਆ।
62,000।
ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ ਹਾਂਜੀ ਵੀਰ ਜੀ, ਮਾਨ।
ਮੌਕੇ ਤੇ ਮਾਣ ਤਾਨ ਵੀ ਕੀਤਾ ਜਾਊਗਾ। ਦੂਸਰੇ ਪਸ਼ੂ ਵੱਲ ਆ ਜਾਓ, ਇਹਦੀ ਕੀ ਡਿਟੇਲ?
ਦੂਜੀ ਇਹ ਤੀਜੇ ਸੂਏ ਆਈ ਵੈੜ HF।
ਠੀਕ ਹੋ ਜੀ।
ਤੇ ਪਹਿਲੇ ਸੂਏ ਨੇ ਆ, ਸੌਰੀ, ਤੀਜੇ ਸੂਏ ਹੈਗੇ, ਦੂਜੇ ਸੂਏ ਨੇ 28 ਲੀਟਰ ਦੁੱਧ ਕੱਢਿਆ ਜੀ।
ਹਾਂਜੀ, ਦੂਸਰੇ ਸੂਏ 28 ਲੀਟਰ ਦੁੱਧ ਕੱਢਿਆ ਜੀ। ਤੇ ਹੁਣ ਕਿੰਨੇ ਕੁ ਦਿਨਾਂ ਦੀ ਕੱਚੀ ਵੀਰੇ ਇਹ?
ਹੁਣ ਮੰਨ ਕੇ ਚਲੋ ਹਫ਼ਤੇ ਦੀ ਹੈ ਕੱਚੀ।
ਠੀਕ ਹੋ ਜੀ। ਬਾਡੀ ਬਣਤਰ ਦੀ ਚੰਗੀ ਆ, ਚੰਗੀ ਹਾਈਟ ਆ। ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। ਵੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ ਬਈ ਤੁਸੀਂ, ਥਣਾਂ ਦੀ ਕੁਆਲਿਟੀ ਚੰਗੀ ਆ। ਆ ਜਿਹੜੀ ਆਪਾਂ ਦੁੱਧ ਵਾਲੀ ਪਾਈਪ ਕਹਿ ਦਿੰਦੇ ਆ, ਬਹੁਤ ਚੰਗੀਆਂ ਮੋਟੀਆਂ ਹੁੰਦੀਆਂ ਵੀਰੇ ਦੋਨੇ ਪਾਸਿਓਂ। ਤੀਜਾ ਸੂਆ ਸੂੰਦੀ ਆ ਵੀਰੇ, ਦੂਜੇ ਸੂਏ 28 ਲੀਟਰ ਦੁੱਧ ਦਿੱਤਾ, ਰਿਕਾਰਡ ਆ 28 ਲੀਟਰ ਦਾ। ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ, ਚੰਗੀ ਗਾਂ ਵੀਰੇ। ਜੇ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਬਾਈ ਜੀ ਦਾ ਨੰਬਰ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਇੱਧਰ ਵੀ ਦੇਖ ਸਕਦੇ ਹੋ ਵੀਰੇ, ਮਿਲਕ ਪਾਈਪਸ ਚੰਗੀਆਂ ਵੀਰੇ।
ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ ਵੀਰ। ਤੇ ਬਾਈ ਜੀ, ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ 65,000 ਜੀ।
ਮੁੱਲ ਇਹਦਾ 65।
ਐਤਕੀ 30 ਲੀਟਰ ਪਲੱਸ ਕਰੂਗੀ ਜੀ, 30 ਲੀਟਰ।
ਠੀਕ ਹੋ ਜੀ।
ਹਾਂਜੀ।
ਤੇ ਮਾਨਤਾਨ ਕੀਤਾ ਜਾਊਗਾ ਵਿੱਚੋਂ ਜੀ?
ਹਾਂਜੀ ਹਾਂਜੀ ਵੀਰ ਜੀ, ਮਾਨਤਾ ਨਾਲ।
ਠੀਕ ਹੋ ਜੀ। ਤੇ ਤੀਸਰੇ ਨਗ ਲਈ ਆ ਜਾਓ ਜੀ, ਕੀ ਹੈ ਜੀ?
ਇਹ ਤੀਜੇ ਨਾਲ ਦੂਜੇ ਸੂਏ ਸੂਈ ਹੈ ਇੱਥੇ।
ਹਾਂਜੀ।
ਤੇ ਪਹਿਲੇ ਸੂਏ ਨੇ 25 ਲੀਟਰ ਦੁੱਧ ਕੱਢਿਆ ਜੀ।
ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹ ਕੱਲ੍ਹ ਹੀ ਸੂਈ ਹੈ ਜੀ।
ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਵੱਛੀ ਜੀ ਪਿਓਰ ਚ।
HF ਵੱਛੀ ਆ ਵੀਰੇ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਨਦਾਰ ਕੁਆਲਿਟੀ ਆ। ਮਾੜਾ ਇਹਦਾ ਵੀ ਤੋਰਾ ਵਿਖਾ ਦਿਓ। ਦਰਮਿਆਨੇ ਕੱਦ ਦੀ ਆ। ਦੁੱਧ ਦਾ ਰਿਕਾਰਡ ਕੀ ਸੀਗਾ ਜੀ ਇਹਦਾ?
ਦੁੱਧ ਦਾ ਬਾਈ ਜੀ 25 ਲੀਟਰ ਦੁੱਧ ਕੱਢਿਆ ਜੀ ਪਹਿਲੇ ਸੂਏ ਨੇ।
ਠੀਕ ਹੋ ਜੀ।
ਤੇ ਹੁਣ 18 ਲੀਟਰ ਬੋਲਾ ਤਿਆਰ ਹੈ ਜੀ।
ਠੀਕ ਹੋ ਜੀ। ਕ੍ਰੋਸ ਚ ਆ ਵੀਰੇ, ਦੇਖ ਸਕਦੇ ਹੋ ਤੁਸੀਂ। ਮਗਰ ਇਹਦੇ ਵੱਛੀ ਆ ਬਾਈ। ਹਵਾਨਾ ਤੁਸੀਂ ਦੇਖ ਸਕਦੇ ਹੋ, ਚੰਗਾ ਹਵਾਨਾ, ਦਰਮਿਆਨੇ ਕੱਦ ਦੀ ਆ। ਆ ਜਾਓ ਬਾਈ ਜੀ। ਕ੍ਰੋਸ ਚ ਆ ਵੀਰੇ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਜਾਇਜ਼ ਜਿਹੇ ਰੇਟ ਦੇ ਪਸ਼ੂ ਹੁੰਦੇ ਆ ਬਾਈ ਕੋਲ, ਚੰਗਾ ਪਸ਼ੂ ਹੁੰਦਾ, ਹਮੇਸ਼ਾ ਪਸ਼ੂ ਅਵੇਲੇਬਲ ਹੁੰਦਾ ਹੀ ਆ ਬਾਈ ਕੋਲੇ। ਬਾਈ ਜੀ, ਇਹਦਾ ਕੀ ਪ੍ਰਾਈਸ ਆ ਜੀ?
ਇਹਦਾ ਮੁੱਲ 58,000 ਰੁਪਏ।
ਮੁੱਲ ਇਹਦਾ 58,000, ਡਿਮਾਂਡ 58,000 ਦੀ ਕੀਤੀ ਜਾਂਦੀ ਹੈ। ਤੇ ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, ਮਾਨਤਾ ਨਾਲ।
ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ ਇੱਕ ਵਾਰ।
99149 58 58 9।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ ਜੀ।
98528 00058।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਵੀ ਤਿੰਨਾਂ ਪਸ਼ੂਆਂ ਵਿੱਚੋਂ ਜੇ ਕੋਈ ਪਸ਼ੂ ਚੰਗਾ ਲੱਗਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।